ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹੋਏ ਹਾਂ। ਅੱਜ ਮੋਬਾਈਲ ਤੇ ਚਾਰ ਲਾਈਨਾਂ ਲਿਖੀਆਂ ਸੀ, ਬੋਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦਾ ਵੀ ਪਸੰਦ ਕਰੋਗੇ। ਲੈ ਗਈ ਚਿੱਠੀ ਸੀ ਰਜੈਨ, ਘਰੇ ਆਇਆ ਲੈਂਡਲਾਈਨ, ਸਾਰੇ ਟੱਬਰ ਤੋਂ ਚਾਅ ਨਾ ਗਿਆ ਚੱਕਿਆ। ਕਹਿੰਦੇ ਕੁਝ ਸਾਲਾਂ ਬਾਅਦ ਕਰੋ ਮੁੱਠੀ 'ਚ ਸਮਾਜ, ਪੂਲਾ ਪੰਜ ਸੌ ਵਾਲਾ ਵੀ ਕਈਆਂ ਫੱਕਿਆ। ਅੱਜ ਘਰੇ ਜਿੰਨੇ ਜੀ, ਚੱਕੀ ਨੈੱਟ ਵਾਲੀ ਪੀਹ, ਜਮਾਂ ਪੀਸ ਪੀਸ ਮੈਦਾ ਜਿਹਾ ਬਣਾਤਾ ਬਈ। ਕਈ ਤਾਂ ਕਰ ਗਏ ਕਮਾਈਆਂ, ਕਈਆਂ ਠੱਗੀਆਂ ਮਰਾਈਆਂ, ਖਾਤਾ ਬਾਪੂ ਦਾ ਕਲੀਅਰ ਕਰਵਾਤਾ ਬਈ। ਹੁਣ ਰੋਵੇ ਕੋਈ ਨਿਆਣਾ, ਚੁੱਪ ਫੋਨ ਨੇ ਕਰਾਣਾ। ਹੁਣ ਰੋਵੇ ਕੋਈ ਨਿਆਣਾ, ਚੁੱਪ ਫੋਨ ਨੇ ਕਰਾਣਾ। ਕੁਝ ਕੱਢੀ ਚੱਲੋ ਗੂਗਲ ਤੇ ਬੋਲ ਕੇ, ਵੇਖੋ ਅੱਜ ਦੇ ਹਾਲਾਤ ਕਿੰਨੇ ਸਿਆਣੇ ਨੇ ਜਵਾਕ, ਰੋਟੀ ਖਾਂਦੇ ਵੀ ਮੋਬਾਇਲ ਤਾਂ ਹੀ ਖੋਲ੍ਹ ਕੇ। ਵੇਖੋ ਅੱਜ ਦੇ ਹਾਲਾਤ ਕਿੰਨੇ ਸਿਆਣੇ ਨੇ ਜਵਾਕ, ਰੋਟੀ ਖਾਂਦੇ ਵੀ ਮੋਬਾਇਲ ਤਾਂ ਹੀ ਖੋਲ੍ਹ ਕੇ। ਕਹਿੰਦਾ ਰਾਜੂ ਪੁੱਤ ਭਾਵੇਂ ਧੀ, ਕਹਿੰਦੇ ਫੋਨ ਬਿਨਾਂ ਕੀ। ਰਾਜੂ ਪੁੱਤ ਭਾਵੇਂ ਧੀ, ਕਹਿੰਦੇ ਫੋਨ ਬਿਨਾਂ ਕੀ। ਕੰਮ ਸਿੱਖਣੇ ਸਿਖਾਉਣੇ ਕਈ ਤਾਂ ਭੁੱਲ ਗਏ, ਨਾ ਰਿਹਾ ਪਹਿਲਾਂ ਵਾਲਾ ਪਿਆਰ। ਸਾਡੇ ਉੱਡੇ ਸੰਸਕਾਰ, ਬੱਚੇ ਪੱਛਮੀ ਰਿਵਾਜਾਂ ਉੱਤੇ ਡੁੱਲ ਗਏ। ਹੱਥ ਸਾੜੇ ਬੇਬੇ ਚੁੱਲ੍ਹੇ, ਨੂੰਹ ਧੀ ਲੁੱਟਦੀਆਂ ਬੁੱਲੇ, ਬਸ ਫੋਨ ਉੱਤੇ ਪਾਉਂਦੀਆਂ ਸਟੋਰੀਆਂ। ਹੱਥ ਸਾੜੇ ਬੇਬੇ ਚੁੱਲ੍ਹੇ, ਨੂੰਹ ਧੀ ਲੁੱਟਦੀਆਂ ਬੁੱਲੇ, ਬਸ ਫੋਨ ਉੱਤੇ ਪਾਉਂਦੀਆਂ ਸਟੋਰੀਆਂ। ਬਾਪੂ ਇਕੱਲਾ ਹੀ ਮੋੜੇ ਨੱਕੇ, ਪੁੱਤ ਗੇਮ ਤੋਂ ਨਾ ਥੱਕੇ, ਵਿੱਚ ਸੁਪਨੇ ਵੀ ਦੇਖੇ ਮੇਮਾਂ ਗੋਰੀਆਂ। ਕਹਿੰਦਾ ਵਿੱਚੇ ਨਫਾ ਨੁਕਸਾਨ ਚੱਲੀ ਜਾਂਦਾ ਏ ਜਹਾਨ, ਇਸ ਗੱਲ ਨੂੰ ਤਾਂ ਸਾਰੇ ਆਪਾਂ ਜਾਣਦੇ। ਵਿੱਚੇ ਨਫਾ ਨੁਕਸਾਨ ਚੱਲੀ ਜਾਂਦਾ ਏ ਜਹਾਨ, ਇਸ ਗੱਲ ਨੂੰ ਤਾਂ ਸਾਰੇ ਆਪਾਂ ਜਾਣਦੇ। ਛੱਡ ਹੰਡਿਆਏ ਵੇਸ, ਛੱਡ ਹੰਡਿਆਏ ਵੇਸ, ਜੈਸਾ ਦੇਸ ਵੈਸਾ ਭੇਸ, ਆਜੋ ਬਣ ਜਾਈਏ ਸਮੇਂ ਦੇ ਹੀ ਹਾਣ ਦੇ, ਆਜੋ ਬਣ ਜਾਈਏ ਸਮੇਂ ਦੇ ਹੀ ਹਾਣ ਦੇ। ਲਓ ਦੋਸਤੋ, ਜੇ ਲਾਈਨਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।